ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਰੁੱਤ ਪੰਜਵੀਂ, ਸਾਖੀ ਦੂਸਰੀ। ਅਨੰਦਪੁਰ ਨੂੰ ਛੱਡਣਾ। ਕਈ ਦਿਹਾੜੇ ਸੰਸਾਰ ਦੇ ਇਤਿਹਾਸ ਵਿੱਚ ਬਹੁਤ ਚੰਦਰੇ ਹਨ। ਉਹਨਾਂ ਚੰਦਰੇ ਦਿਹਾੜਿਆਂ ਨੇ ਅਨੇਕਾਂ ਮਹਾਂਪੁਰਖਾਂ, ਰਾਜਿਆਂ ਤੇ ਧਰਮੀ ਬੰਦਿਆਂ ਨੂੰ ਵਖਤ ਪਾਏ ਹਨ। ਇਸੇ ਤਰ੍ਹਾਂ ਦਾ ਚੰਦਰਾ ਦਿਹਾੜਾ ਪੰਦਰਾਂ ਮੱਘਰ ਸੰਮਤ ਸਤਾਰਾਂ ਸੌ ਇਕਾਹਠ ਬਿਕਰਮੀ ਮੁਤਾਬਕ ਸਤਾਰਾਂ ਸੌ ਚਾਰ ਈਸਵੀ ਦਾ ਸਿੱਖ ਇਤਿਹਾਸ ਵਿੱਚ ਵੀ ਆਇਆ, ਜਿਸ ਦਿਨ ਗੁਰੂ ਗੋਬਿੰਦ ਸਿੰਘ ਜੀ ਨੂੰ ਸਿੱਖਾਂ, ਪੁੱਤਰਾਂ, ਮਹਿਲਾਂ ਤੇ ਦਾਸ ਦਾਸੀਆਂ ਸਮੇਤ ਅਨੰਦਪੁਰ ਛੱਡਣਾ ਪਿਆ, ਉਹ ਵੀ ਰਾਤ ਦੇ ਹਨੇਰੇ ਵਿੱਚ, ਜਦੋਂ ਚਾਰ ਚੁਫੇਰੇ ਵੈਰੀ ਹੀ ਵੈਰੀ ਸੀ। ਕੁਦਰਤ, ਬਨਸਪਤੀ, ਜਲ, ਵਾਯੂ ਆਦਿਕ ਸਭ ਦੁਸ਼ਮਣ ਬਣ ਚੁੱਕੇ ਸਨ। ਮਾਤਾ ਗੁਜਰੀ ਜੀ ਦੇ ਕਹਿਣ ਤੇ ਸਤਿਗੁਰੂ ਜੀ ਨੇ ਅਨੰਦਪੁਰ ਛੱਡਣ ਦਾ ਫੈਸਲਾ ਕਰ ਲਿਆ। ਉਸ ਵੇਲੇ ਹੁਕਮ ਦਿੱਤਾ, ਤੰਬੂ, ਕਨਾਤਾਂ, ਪੋਥੀਆਂ, ਭਾਂਡਿਆਂ ਅਤੇ ਜ਼ਰੂਰੀ ਲੀੜਿਆਂ ਤੋਂ ਬਿਨਾਂ ਬਾਕੀ ਸਾਰਾ ਸਮਾਨ ਦਰਿਆ ਤੇ ਅੱਗ ਦੀ ਭੇਟ ਕਰ ਦੇਵੋ। ਕੋਈ ਵਸਤੂ ਦੁਸ਼ਮਣਾਂ ਦੇ ਹੱਥ ਨਹੀਂ ਆਉਣ ਦੇਣੀ। ਜਿੰਨਾ ਲੜਾਈ ਦਾ ਸਮਾਨ, ਬਰੂਦ, ਬੰਦੂਕਾਂ, ਤੋਪਾਂ, ਤਲਵਾਰਾਂ ਅਤੇ ਬਰਛੀਆਂ, ਨੇਜ਼ੇ ਆਦਿ ਹਨ, ਉਹਨਾਂ ਨੂੰ ਖੱਚਰਾਂ ਉੱਤੇ ਲਦਵਾ ਲਓ। ਸਤਿਗੁਰੂ ਜੀ ਦੇ ਹੁਕਮ ਅਨੁਸਾਰ ਸਾਰਾ ਦਿਨ ਤਿਆਰੀ ਹੁੰਦੀ ਰਹੀ ਤੇ ਸਮਾਨ ਸੰਭਾਲੀਦਾ ਰਿਹਾ। ਇਸੇ ਤਰ੍ਹਾਂ ਅੱਧੀ ਰਾਤ ਤੋਂ ਵੱਧ ਟੱਪ ਗਈ। ਉਸ ਵੇਲੇ ਪਹਿਲਾ ਜੱਥਾ ਤੁਰਨ ਨੂੰ ਤਿਆਰ ਹੋਇਆ। ਸਤਿਗੁਰੂ ਜੀ ਨੇ ਅਰਦਾਸਾ ਸੋਧਿਆ ਤੇ ਗੱਡਿਆਂ ਉੱਤੇ ਸਮਾਨ, ਰੱਥਾਂ ਉੱਤੇ ਮਾਈਆਂ, ਡੋਲਿਆਂ ਵਿੱਚ ਮਹਿਲ ਬਿਠਾ ਕੇ ਪਹਿਲਾ ਜੱਥਾ ਤੋਰਿਆ। ਇਸ ਜੱਥੇ ਦੇ ਨਾਲ ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ, ਭਾਈ ਈਸ਼ਰ ਸਿੰਘ, ਭਾਈ ਮਿਲਖਾ ਸਿੰਘ, ਭਾਈ ਮਨੀ ਸਿੰਘ, ਭਾਈ ਜਵਾਹਰ ਸਿੰਘ ਤੇ ਭਾਈ ਬਘੇਲ ਸਿੰਘ ਸੂਰਮੇ ਤਿਆਰ ਕੀਤੇ। ਇਹ ਸਭ ਸਿੰਘ ਤਕੜੇ ਦਲੇਰ ਸਨ ਤੇ ਦੁਸ਼ਮਣ ਦਾ ਕਾਲ ਸਨ। ਇੱਕ ਇੱਕ ਸਿੰਘ ਸਵਾ ਸਵਾ ਲੱਖ ਨਾਲ ਲੜਨ ਵਾਲਾ ਸੀ। ਸਤਿਗੁਰੂ ਜੀ ਦੇ ਚਰਨਾਂ ਉੱਪਰ ਪੂਰਾ ਭਰੋਸਾ ਰੱਖਦੇ ਸਨ। ਇਹਨਾਂ ਦੇ ਨਾਲ ਦੋ ਸੌ ਸਿੰਘ ਸਨ। ਭਾਈ ਸ਼ਾਮ ਸਿੰਘ ਨੂੰ ਦੋ ਹੁਕਮਨਾਮੇ ਲਿਖ ਕੇ ਦਿੱਤੇ ਕਿ ਉਹ ਰਾਜਾ ਸਿਰਮੌਰ ਨਾਹਨ ਪਾਸ ਜਾਵੇ ਤੇ ਪਾਉਂਟੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ। ਸਤਿਗੁਰੂ ਜੀ ਵੀ ਪਿੱਛੇ ਆਉਂਦੇ ਹਨ ਅਤੇ ਸਾਰਾ ਵਹੀਰ ਵੀ ਆਵੇਗਾ। ਇਸ ਤਰ੍ਹਾਂ ਪੱਕੀਆਂ ਕਰਕੇ ਸਤਿਗੁਰੂ ਜੀ ਨੇ ਸਾਰਿਆਂ ਨੂੰ ਮਿਲ ਕੇ ਆਪ ਵਿਦਾ ਕੀਤਾ। ਜਿਹੜਾ ਵੀ ਕਿਲ੍ਹੇ ਵਿੱਚੋਂ ਨਿਕਲਦਾ ਸੀ, ਉਸ ਦੇ ਨੈਣ ਸੱਜਲ ਹੁੰਦੇ ਸਨ। ਅਨੰਦਪੁਰੀ ਦਾ ਵਿਛੋੜਾ ਉਹਨਾਂ ਨੂੰ ਤੰਗ ਕਰ ਰਿਹਾ ਸੀ, ਪਰ ਮਜਬੂਰਨ ਪਵਿੱਤਰ ਨਗਰੀ ਨੂੰ ਛੱਡਣਾ ਪਿਆ। ਭਾਣੇ ਨੂੰ ਮੰਨਣਾ ਹੀ ਪੈਂਦਾ ਹੈ। ਵੱਡੇ ਵੱਡੇ ਸ਼ਹਿਰ ਅਰ ਮਹਿਲ ਰਾਜਿਆਂ ਨੂੰ ਛੱਡਣੇ ਪਏ। ਕਈ ਵਾਰ ਦੇਸ਼ ਵੀ ਛੱਡਣੇ ਪੈਂਦੇ ਹਨ। ਭਾਵੇਂ ਹਰ ਇੱਕ ਨੂੰ ਹੌਸਲਾ ਦਿੱਤਾ ਜਾਂਦਾ ਸੀ ਕਿ ਮੁੜ ਜਲਦੀ ਹੀ ਅਨੰਦਪੁਰ ਆਉਣਾ ਹੋਵੇਗਾ, ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਵੱਡਾ ਵਹੀਰ ਸਤਿਗੁਰੂ ਜੀ ਨਾਲ ਸੀ। ਸਾਹਿਬ ਪਹਿਲਾਂ ਪੈਦਲ ਚੱਲ ਕੇ ਉਸ ਅਸਥਾਨ ਤੇ ਪੁੱਜੇ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦੀ ਸਮਾਧ ਸੀ। ਉਹ ਪਵਿੱਤਰ ਅਸਥਾਨ ਪਰ ਪ੍ਰਸ਼ਾਦ ਕਰਾਇਆ, ਪਰਕਰਮਾ ਲਈਆਂ ਅਰਦਾਸਾਂ ਕੀਤੀਆਂ। ਜਦੋਂ ਸਤਿਗੁਰੂ ਜੀ ਅਰਦਾਸ ਕਰ ਰਹੇ ਸਨ, ਤਦੋਂ ਸਾਰੇ ਸਿੰਘ ਵੈਰਾਗ ਨਾਲ ਨੈਣਾਂ 'ਚੋਂ ਜਲ ਵਗਾਈ ਜਾਂਦੇ ਸਨ। ਸਾਹਿਬਾਂ ਦੇ ਨਾਲ ਵੱਡੇ ਸਾਹਿਬਜ਼ਾਦੇ ਤੇ ਪੰਜ ਸੌ ਤੋਂ ਉੱਪਰ ਲੜਾਕੇ ਜਵਾਨ ਸਨ। ਸਭ ਸਾਥ ਲੈ ਕਰ ਨੀਲੇ ਘੋੜੇ ਉੱਪਰ ਸਵਾਰ ਹੋਏ। ਰਣਜੀਤ ਨਗਾਰੇ ਪਰ ਚੋਟ ਲੱਗੀ। ਐਸੇ ਜੋਸ਼ ਨਾਲ ਚੋਟਾਂ ਲੱਗੀਆਂ ਕਿ ਸਾਰਾ ਵਾਯੂਮੰਡਲ ਬੱਦਲ ਦੇ ਵਾਂਗ ਗੂੰਜਣ ਲੱਗ ਪਿਆ। ਵੈਰੀਆਂ ਦੇ ਦਿਲ ਹਿੱਲ ਗਏ। ਜਿਹੜੇ ਸੁੱਤੇ ਪਏ ਸਨ, ਉਹ ਜਾਗ ਪਏ। ਗੁਰੂ ਜੀ ਅਨੰਦਪੁਰ ਤੋਂ ਤੁਰੇ। ਜਦੋਂ ਕਿਲ੍ਹਾ ਆਨੰਦਗੜ੍ਹ ਤੋਂ ਤਿਆਰ ਕੀਤੇ ਤਾਂ ਸਿੱਧੇ ਕੀਰਤਪੁਰ ਵੱਲ ਜਾਣ ਲੱਗੇ। ਵੱਡੇ ਸਾਹਿਬਜ਼ਾਦੇ ਮੁੜ-ਮੁੜ ਕੇ ਪਿੱਛੇ ਨੂੰ ਵੇਖਦੇ ਸਨ। ਉਹਨਾਂ ਦੇ ਵੇਖਣ ਤੇ ਸਿੰਘਾਂ ਦਾ ਸਵਾਲ ਸੀ, ਬਾਬਾ ਜੀ, ਕੀ ਵੇਖਦੇ ਹੋ? ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਉੱਤਰ ਦਿੱਤਾ, ਦੇਖਦਾ ਹਾਂ ਉਸ ਪਵਿੱਤਰ ਧਰਤੀ ਵੱਲ ਜਿੱਥੇ ਪਲੇ, ਖੇਡੇ ਤੇ ਜਵਾਨ ਹੋਏ ਹਾਂ। ਜੋ ਪੁਰੀ ਕਦੀ ਸੱਚਮੁੱਚ ਆਨੰਦ ਦੀ ਪੁਰੀ ਸੀ, ਅੱਜ ਕੱਲ੍ਹ ਦੇ ਪ੍ਰੇਰੇ ਹੋਏ ਉਸੇ ਤਰ੍ਹਾਂ ਛੱਡ ਰਹੇ ਹਾਂ, ਜਿਵੇਂ ਕਦੀ ਅਯੁੱਧਿਆਪੁਰੀ ਨੂੰ ਰਾਮ ਲਛਮਣ ਨੇ ਛੱਡਿਆ ਸੀ। ਉਹ ਤਾਂ ਬਾਰਾਂ ਸਾਲ ਪਿੱਛੋਂ ਵਾਪਸ ਅਯੁੱਧਿਆ ਨਗਰੀ ਆ ਗਏ ਸਨ, ਪਰ ਅਸਾਂ ਮੁੜ ਕੇ ਨਹੀਂ ਆਉਣਾ। ਵਿਧਾਤਾ ਦੀ ਇਹੋ ਇੱਛਾ ਹੈ। ਇਸ ਵਾਸਤੇ ਅਸੀਂ ਵੇਖਦੇ ਹਾਂ ਕਿ ਰੱਜ ਕੇ ਵੇਖ ਲਈਏ। ਦੇਖਣ ਦੀ ਇੱਛਾ ਵਿੱਚ ਕੋਈ ਕਮੀ ਨਾ ਰਹਿ ਜਾਵੇ। ਇਹ ਕਿਲ੍ਹੇ, ਇਹ ਬਾਗ, ਇਹ ਅਟਾਰੀਆਂ ਤੇ ਸੰਗਤ ਨਾਲ ਮੁੜ ਮੇਲ ਨਹੀਂ ਹੋਣਾ। ਇਹ ਸੁਣ ਕੇ ਭਾਈ ਚੰਦਾ ਸਿੰਘ ਨੇ ਉੱਤਰ ਦਿੱਤਾ, ਬਾਬਾ ਜੀ, ਐਸੇ ਬਚਨ ਨਾ ਕਰੋ। ਛੇਤੀ ਹੀ ਮੁੜ ਕੇ ਇੱਥੇ ਆਵਾਂਗੇ। ਇਹ ਅਸਥਾਨ ਅਸਾਂ ਕੋਲ ਹੀ ਰਹੇਗਾ। ਥੋੜ੍ਹੇ ਚਿਰ ਨੂੰ ਆ ਜਾਵਾਂਗੇ। ਕਾਲ ਦਾ ਚੱਕਰ ਹੈ, ਇਹ ਚੱਲਦਾ ਜਾਵੇਗਾ। ਅਸ਼ੁਭ ਤੋਂ ਸ਼ੁਭ ਹੋ ਜਾਵੇਗਾ। ਭਾਈ ਚੰਦਾ ਸਿੰਘ ਨੇ ਇਹ ਬਚਨ ਆਖਣ ਨੂੰ ਤਾਂ ਆਖ ਦਿੱਤੇ, ਪਰ ਹਿਰਦਾ ਉਹਨਾਂ ਦਾ ਭੈ ਤੇ ਹੈਰਾਨੀ ਨਾਲ ਥਰ-ਥਰਾ ਰਿਹਾ ਸੀ ਤੇ ਅੰਦਰੋਂ ਸੱਚੀ ਆਵਾਜ਼ ਨਿਕਲ ਰਹੀ ਸੀ, ਜਿਹੜੇ ਅੱਜ ਜਾ ਰਹੇ ਹਾਂ, ਉਹ ਮੁੜ ਕੇ ਇੱਥੇ ਨਹੀਂ ਆਉਣਾ। ਇਹ ਨਗਰੀ ਦਰਸ਼ਨਾਂ ਨੂੰ ਤਰਸਦੀ ਹੋਈ ਵਿਯੋਗ ਦੇ ਗਮ ਨਾਲ ਵੈਰਾਗਣ ਹੋ ਕੇ ਰੋਂਦੀ ਰਹੇਗੀ। ਸਿੰਘਾਂ ਤੇ ਸਤਿਗੁਰਾਂ ਨੂੰ ਮੁਸਲਮਾਨਾਂ ਉੱਤੇ ਪੂਰਾ ਭਰੋਸਾ ਨਹੀਂ ਸੀ। ਸਾਰੇ ਸੋਚਦੇ ਸਨ ਕਿ ਪਤਾ ਨਹੀਂ ਕਿਹੜੇ ਸਮੇਂ ਤੇ ਕਿਸ ਅਸਥਾਨ ਉੱਤੇ ਤੁਰਕਾਂ ਨੇ ਉਹਨਾਂ ਪਰ ਹਮਲਾ ਕਰ ਦੇਣਾ ਹੈ। ਇਸ ਵਾਸਤੇ ਸਾਰੇ ਚੌਕੰਨੇ ਅਰ ਹੁਸ਼ਿਆਰ ਸਨ। ਅਸਤਰ ਸ਼ਸਤਰ ਸਭ ਸੰਭਲ ਕੇ ਸੰਭਾਲ ਕੇ ਤਿਆਰ ਸਨ। ਘੋੜਿਆਂ ਦੀਆਂ ਵਾਂਗਾਂ ਨੂੰ ਘੁੱਟ ਕੇ ਫੜਿਆ ਹੋਇਆ ਸੀ। ਪੈਦਲ ਤੁਰਨ ਵਾਲਿਆਂ ਨੇ ਤਲੀ ਪਰ ਸਿਰ ਰੱਖੇ ਹੋਏ ਸਨ। ਉਹ ਦੁਸ਼ਮਣ ਨਾਲ ਲੋਹਾ ਲੈ ਕੇ ਸ਼ਹੀਦੀਆਂ ਪ੍ਰਾਪਤ ਕਰਨ ਵਿੱਚ ਪ੍ਰਸੰਨਤਾ ਸਮਝਦੇ ਸਨ। ਪਰ ਵੈਰੀ ਨੇ ਦਿਨ ਦੇ ਚੜ੍ਹਾਅ ਤੋਂ ਪਹਿਲਾਂ ਹਮਲਾ ਨਹੀਂ ਸੀ ਕਰਨਾ, ਕਿਉਂਕਿ ਵੈਰੀ ਹਨੇਰੇ ਵਿੱਚ ਲੜ ਨਹੀਂ ਸਕਦੇ ਸਨ। ਉਹ ਅਮੀਰ ਫੌਜੀ ਸਨ। ਦਰਿਆ ਦਾ ਕਿਨਾਰਾ ਆ ਗਿਆ। ਉਸ ਵੇਲੇ ਆਸਾ ਦੀ ਵਾਰ ਲਾਉਣ ਦਾ ਸਮਾਂ ਹੋ ਗਿਆ। ਸਾਹਿਬਾਂ ਦੇ ਹੁਕਮ ਨਾਲ ਧੌਂਸੇ ਉੱਤੇ ਚੋਟ ਲੱਗੀ। ਸਾਰੇ ਸਿੰਘ ਇੱਕਦਮ ਖਲੋ ਗਏ। ਉਹਨਾਂ ਨੂੰ ਹੁਕਮ ਹੋਇਆ ਕਿ ਹਰੇ ਭਰੇ ਘਾਹ ਉੱਤੇ ਬੈਠ ਜਾਵੋ, ਬਿਰਤੀਆਂ ਜੋੜ ਲਵੋ ਤੇ ਅਕਾਲ ਪੁਰਖ ਦਾ ਜਸ ਸੁਣੋ ਤੇ ਗਾਓ। ਰਾਗੀਆਂ ਰਬਾਬੀਆਂ ਨੂੰ ਹੁਕਮ ਹੋਇਆ ਕਿ ਉਹ ਆਸਾ ਦੀ ਵਾਰ ਦਾ ਕੀਰਤਨ ਕਰਨ। ਉਸ ਵੇਲੇ ਹੁਕਮ ਮੰਨਿਆ ਗਿਆ। ਆਸਾ ਦੀ ਵਾਰ ਦਾ ਕੀਰਤਨ ਆਰੰਭ ਹੋ ਗਿਆ।
ਕਈਆਂ ਥੋੜ੍ਹੇ ਮਨ ਵਾਲਿਆਂ ਨੇ ਇਤਰਾਜ਼ ਕੀਤਾ ਕਿ ਦੁਸ਼ਮਣ ਨੇੜੇ ਆਉਣ ਵਾਲਾ ਹੈ, ਦਰਿਆ ਸਤਲੁਜ ਤੇ ਸਰਸਾ ਨਦੀ ਨੂੰ ਛੇਤੀ ਤੋਂ ਛੇਤੀ ਪਾਰ ਕਰ ਜਾਣਾ ਚਾਹੀਦਾ ਹੈ, ਪਰ ਉਹਨਾਂ ਦੀ ਗੱਲ ਵੱਲ ਕਿਸੇ ਨੇ ਧਿਆਨ ਨਾ ਕੀਤਾ। ਸੁਰਤਾਂ ਜੁੜੀਆਂ ਹੋਈਆਂ ਸਨ। ਅਕਾਲ ਪੁਰਖ ਉੱਤੇ ਭਰੋਸਾ ਸੀ ਕਿ ਉਹ ਦਾਤਾ ਆਪੇ ਰੱਖਿਆ ਕਰੇਗਾ। ਤਕਰੀਬਨ ਦੋ ਘੰਟੇ ਕੀਰਤਨ ਹੁੰਦਾ ਰਿਹਾ। ਕੀਰਤਨ ਦੇ ਭੋਗ ਪਿੱਛੋਂ ਅਰਦਾਸ ਹੋਈ ਤੇ ਅੱਗੇ ਕੂਚ ਕਰਨ ਦਾ ਹੁਕਮ ਹੋਇਆ। ਉਸ ਵੇਲੇ ਸਾਰਿਆਂ ਦੇ ਚਿਹਰਿਆਂ ਉੱਤੇ ਨਿਰਾਲਾ ਹੀ ਨੂਰ ਸੀ। ਨਿਰਭੈਤਾ ਨਾਲ ਦਿਲ ਉਛਲ ਰਹੇ ਸਨ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਪੜ੍ਹਿਆ ਸੁਣਿਆ ਸਭ ਦਾ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।